ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Himachal Pradesh ਦੇ ਮੰਡੀ ਸ਼ਹਿਰ ਵਿੱਚ ਸੋਮਵਾਰ ਰਾਤ ਨੂੰ ਬੱਦਲ ਫਟਣ ਕਾਰਨ ਭਾਰੀ ਨੁਕਸਾਨ ਹੋਇਆ। ਜੇਲ੍ਹ ਰੋਡ ਦੇ ਨਾਲ ਲੱਗਦੇ ਨਾਲੇ ਨੇ ਇੱਥੇ ਤਬਾਹੀ ਮਚਾ ਦਿੱਤੀ। ਇਸ ਵਿੱਚ ਇੱਕੋ ਪਰਿਵਾਰ ਦੇ ਤਿੰਨ ਲੋਕਾਂ ਦੀ ਮੌਤ ਹੋ ਗਈ, ਇੱਕ ਵਿਅਕਤੀ ਗੰਭੀਰ ਜ਼ਖਮੀ ਹੈ ਤੇ ਇੱਕ ਲਾਪਤਾ ਹੈ। ਬੀਤੀ ਰਾਤ 3 ਵਜੇ ਭਾਰੀ ਮੀਂਹ ਤੋਂ ਬਾਅਦ ਨਾਲੇ ਦਾ ਮਲਬਾ ਲੋਕਾਂ ਦੇ ਘਰਾਂ ਵਿੱਚ ਵੜ ਗਿਆ। ਇਸ ਕਾਰਨ 20 ਤੋਂ ਵੱਧ ਲੋਕ ਮਲਬੇ ਹੇਠਾਂ ਫਸ ਗਏ। ਸਾਰਿਆਂ ਨੂੰ ਸੁਰੱਖਿਅਤ ਵੀ ਬਚਾ ਲਿਆ ਗਿਆ। ਮੰਡੀ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ 40 ਤੋਂ ਵੱਧ ਵਾਹਨ ਮਲਬੇ ਵਿੱਚ ਦੱਬ ਗਏ। ਚੰਡੀਗੜ੍ਹ ਮਨਾਲੀ ਚਾਰ ਮਾਰਗੀ 4 ਮੀਲ, 9 ਮੀਲ ਅਤੇ ਦੁਵਾੜਾ ਨੇੜੇ ਬੰਦ ਕਰ ਦਿੱਤਾ ਗਿਆ। ਦੁਵਾੜਾ ਵਿੱਚ ਚਾਰ ਮਾਰਗੀ ਦਾ ਕੋਈ ਪਤਾ ਨਹੀਂ ਲੱਗ ਸਕਿਆ। ਇਸ ਤੋਂ ਬਾਅਦ ਪ੍ਰਸ਼ਾਸਨ ਨੇ ਅੱਜ ਮੰਡੀ ਸਬ ਡਿਵੀਜ਼ਨ ਦੇ ਸਕੂਲਾਂ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ। ਲਵੰਡੀ ਪੁਲ ਨੇੜੇ ਜ਼ਮੀਨ ਖਿਸਕਣ ਕਾਰਨ ਮੰਡੀ ਜੋਗਿੰਦਰ ਨਗਰ ਚਾਰ ਮਾਰਗੀ ਵੀ ਬੰਦ ਹੈ। ਰਾਤ 1 ਵਜੇ ਤੋਂ ਮੰਡੀ ਵਿੱਚ ਭਾਰੀ ਮੀਂਹ ਕਾਰਨ ਚਾਰ ਮਾਰਗੀ ਨੂੰ ਬਹਾਲ ਕਰਨ ਵਿੱਚ ਮੁਸ਼ਕਿਲ ਆ ਰਹੀ ਹੈ। ਮੰਡੀ ਸ਼ਹਿਰ ਦੇ ਵਿਚਕਾਰੋਂ ਵਗਦੀ ਸੁਕੇਤੀ ਖੱਡ ਵਿੱਚ ਓਵਰਫਲੋ ਹੋ ਗਿਆ। ਇਸ ਦਾ ਪਾਣੀ ਅਤੇ ਮਲਬਾ ਖੱਡ ਦੇ ਨਾਲ ਨਾਲ ਲੱਗਦੇ ਕਈ ਘਰਾਂ ਵਿੱਚ ਦਾਖਲ ਹੋ ਗਿਆ। ਜ਼ਿਲ੍ਹਾ ਪ੍ਰਸ਼ਾਸਨ ਅਤੇ ਐਸਡੀਆਰਐਫ ਦੀ ਟੀਮ ਰਾਹਤ ਅਤੇ ਬਚਾਅ ਕਾਰਜਾਂ ਵਿੱਚ ਲੱਗੀ ਹੋਈ ਹੈ।